ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਿੱਡੂਮਾਨ, ਮਿੱਡੂਮਾਨ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਸਾਦਿਕ ਵਾਲੀ ਸੜਕ ਦੇ ਉੱਤੇ ਮਹਿਮੂਆਣਾ ਪਿੰਡ ਆਉਂਦਾ, ਜਿੱਥੋਂ ਸੜਕ ਮਿੱਡੂਮਾਨ 'ਚ ਆਉਂਦੀ ਹੈ। ਸਰਪੰਚ ਬਲਦੇਵ ਸਿੰਘ ਇੱਕ ਜਾਣਿਆ ਪਛਾਣਿਆ ਚਿਹਰਾ ਦੋਸਤੋ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ, ਕਿਉਂਕਿ ਬਾਈ ਨੂੰ ਸ਼ੌਂਕ ਹੈ। ਘਰ ਦੇ ਵਿੱਚ ਬਹੁਤੀਆਂ ਨੀਲੀ ਰਾਵੀ ਨਸਲ ਦੀਆਂ ਮੱਝਾਂ ਇਹਨਾਂ ਨੇ ਰੱਖੀਆਂ। ਪਸ਼ੂ ਹੋਰ ਵੀ ਬਹੁਤ ਸਾਰੇ ਆ ਤੇ ਸਾਰੇ ਹੀ ਸੋਹਣੇ ਆ। ਇੱਕ ਵਾਰ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿਆਂਗੇ, ਪਰ ਸ਼ੁਰੂਆਤ 'ਚ ਇੱਕ ਗੱਲ ਐਡ ਕਰ ਦਿਆਂ ਵੀ ਇਹਨਾਂ ਨੇ ਇੱਕ ਝੋਟੀ ਵਿਕਾਊ ਕੀਤੀ ਹੈ ਜਿਹੜੀ ਬਿਲਕੁਲ ਤਾਜ਼ੀ ਸੂਈ ਵੀ ਹੈ ਤੇ ਇਹਨੇ ਅੱਗੇ ਇੱਕ ਚੰਗੇ ਬੁੱਲ ਦੀ ਕੱਟੀ ਨੂੰ ਜਨਮ ਦਿੱਤਾ ਹੈ। ਸੋ ਇਹ ਝੋਟੀ ਵਿਕਰੀ ਵਾਸਤੇ ਹੈ। ਜੇ ਕੋਈ ਵੀਰ ਨੀਲੀ ਰਾਵੀ ਦਾ ਸ਼ੌਂਕ ਰੱਖਦਾ ਤਾਂ ਉਹਨੂੰ ਅੱਜ ਇੱਕ ਸੋਹਣੀ ਝੋਟੀ ਦਿਖਾਊਂਗਾ ਵਿਕਰੀ ਵਾਲੀ। ਇਹ ਤੋਂ ਇਲਾਵਾ ਜਿਹੜੇ ਹੋਰ ਘਰ 'ਚ ਪਸ਼ੂ ਆ, ਮੁਰ੍ਹਾ ਨਸਲ ਦੀਆਂ ਕੁਛ ਕੁ ਮੱਝਾਂ ਝੋਟੀਆਂ ਬਾਈ ਕੋਲ ਹੈਗੀਆਂ। ਨਗ ਮੁਰ੍ਹਾ ਦੇ ਘਟਾਤੇ ਸੀ ਕਿਉਂਕਿ ਸ਼ੌਂਕ ਨੀਲੀ ਰਾਵੀ ਦਾ ਬਣਿਆ ਹੋਇਆ ਤੇ ਘਰ 'ਚ ਜ਼ਿਆਦਾ ਨੀਲੀ ਰਾਵੀ ਹੈ, ਪਰ ਕੁਛ ਝੋਟੀਆਂ ਤੁਸੀਂ ਮੁਰ੍ਹਾ ਵੀ ਦੇਖੋਗੇ ਵੀ ਤੁਹਾਨੂੰ ਟੌਪ ਦੀਆਂ ਨਜ਼ਰ ਆਉਣਗੀਆਂ। ਸ਼ੌਂਕ ਹਰੇਕ ਨਸਲ ਦਾ ਤੇ ਨਾਲ ਕੁਛ ਕੁੱਤੇ ਜਿਹੜੇ ਬਾਈ ਵੱਲੋਂ ਰੱਖੇ ਹੋਏ ਆ। ਇਧਰਲੇ ਪਾਸੇ ਜਰਸੀ ਦੋ ਤਿੰਨ ਆ ਗਈ ਹੈ, ਪਰ ਟੌਪ ਕੁਆਲਿਟੀ ਦੇ ਇਹ ਜਰਸੀ ਨਸਲ ਦੇ ਪਸ਼ੂ ਬਾਈ ਕੋਲ। ਤੇ ਬਾਕੀ ਇਹ ਭਰਾ ਸਾਰੇ ਜਿਹੜੇ ਸਰਪੰਚ ਸਾਹਿਬ ਨਾਲ ਲਿਹਾਜ਼ ਰੱਖਦੇ ਆ, ਲਿੰਕ ਆਪਸ ਵਿੱਚ, ਤੇ ਨਾਲ ਪਸ਼ੂ ਪਾਲਣ ਦਾ ਸ਼ੌਂਕ ਹੈ, ਤੇ ਉਹ ਸਾਰੇ ਹਰੇਕ ਵੀਡੀਓ 'ਚ ਇਕੱਠੇ ਹੁੰਦੇ ਆ। ਸੋ ਅੱਜ ਦੀ ਜਿਹੜੀ ਵੀਡੀਓ ਆ ਦੋਸਤੋ, ਉਹਦੇ 'ਚ ਆਪਾਂ ਮੇਨ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ ਉਹ ਇਸ ਝੋਟੀ ਸੰਬੰਧੀ ਰਹਿਣਗੀਆਂ। ਇਸੇ ਵੀਡੀਓ 'ਚ ਇਹ ਝੋਟੀ ਚੋ ਕੇ ਤੁਹਾਨੂੰ ਦਿਖਾ ਦਿਆਂਗੇ। ਵੈਸੇ ਦੁੱਧ ਜਿਹੜਾ ਉਹ ਦੋ ਟਾਈਮ ਚੋਣ ਦਾ ਹੱਕ ਹੁੰਦਾ, ਜਿਹਨੇ ਪੈਸੇ ਲਾਉਣੇ ਆ, ਤੁਸੀਂ ਦੋ ਟਾਈਮ ਚੋ ਲਿਓ। ਇੱਕ ਟਾਈਮ ਦੀ ਮਿਲਕਿੰਗ ਤੋਂ ਪੂਰਾ ਅੰਦਾਜ਼ਾ ਲਾਉਣਾ ਔਖਾ ਹੋ ਜਾਂਦਾ, ਪਰ ਫਿਰ ਵੀ ਚੋ ਕੇ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਆਓ ਸਰਪੰਚ ਸਾਹਿਬ ਨੂੰ ਮਿਲੀਏ ਤੇ ਕਰਦੇ ਹਾਂ ਗੱਲਾਂ ਬਾਤਾਂ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਪੰਚ ਸਾਹਿਬ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਇਸ ਵੀਡੀਓ 'ਚ ਆਪਾਂ ਇੱਕ ਝੋਟੀ ਜਿਹੜੀ ਉਹ ਵੇਚਾਂਗੇ।
ਹਾਂਜੀ।
ਪਸ਼ੂ ਗਿਣਤੀ ਵੱਧ ਗਈ ਫਿਰ?
ਹਾਂਜੀ, ਇੱਕ ਗਿਣਤੀ ਵੱਧ ਗਈ ਜੀ, ਇੱਕ ਬੰਦਾ ਛੁੱਟੀ ਤੇ ਚਲਾ ਗਿਆ ਜੀ, ਚੋਣ ਵਾਲਾ ਜੀ, ਚੁਆਈ ਵਾਲਾ।
ਅੱਛਾ ਅੱਛਾ,
ਉਹਦੇ ਕਰਕੇ ਫਿਰ ਥੋੜ੍ਹੀ ਜਿਹੀ ਦਿੱਕਤ ਆ ਗਈ ਤੇ ਇੱਕ ਫਿਰ ਤਾਂ ਕਰਕੇ ਆਖਿਆ ਵੀ ਸੇਲ ਕਰ ਦਿੰਦੇ ਹਾਂ।
ਠੀਕ ਹੈ। ਅੱਛਾ, ਦੋ ਛੋਟੇ ਬੱਚੇ ਦਿਸਦੇ ਆ, ਦੋ ਝੋਟੀਆਂ ਸੂਈਆਂ ਹੁਣ?
ਹਾਂ, ਦੋ ਚੋਈਆਂ ਜੀ, ਦੋਵੇਂ ਹੀ। ਉਹਦਾ ਖੀਰੀ ਹੈ ਜੀ ਇੱਕ ਤਾਂ, ਇਹ ਚਾਰ ਦੰਦ ਆ ਜੀ।
ਅੱਛਾ, ਜਿਹੜੀ ਇੱਕ ਤੁਹਾਡੇ ਬੈਕ ਸਾਈਡ ਤੇ ਖੜੀ ਹੈ ਇਹ ਖੀਰੀ ਝੋਟੀ ਹੈ।
ਇਹ ਖੀਰੀ ਹੈ ਜੀ, ਖੀਰੀ ਹੈ, ਹਾਂਜੀ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ 6 ਦਿਨ ਹੋ ਗਏ ਜੀ।
ਠੀਕ ਹੈ, ਤੇ ਜਿਹੜੀ ਅੱਜ ਆਪਾਂ ਵੇਚਣ ਲੱਗੇ ਆ?
ਇਹਨੂੰ 10 ਦਿਨ ਹੋ ਗਏ ਜੀ।
10 ਦਿਨ ਹੋ ਗਏ। ਸੂਆ ਇਹ ਪਹਿਲਾ ਸੂਈ ਹੈ?
ਪਹਿਲਾ ਸੂਈ ਹੈ ਜੀ, ਹਾਂ।
ਦੰਦੋਂ ਇਹ ਚਾਰ ਦੰਦ ਦੱਸਿਆ?
ਹਾਂਜੀ ਹਾਂਜੀ।
ਅੱਛਾ ਸਰਪੰਚ ਸਾਹਿਬ, ਕਿਹੜੇ ਬੁੱਲ ਦੀ ਇਹ ਆਪ?
ਇਹ ਆਪਣੇ ਜੀ ਅਲਬਖਸ਼ ਦੀ ਹੈ ਜੀ।
ਅਲਬਖਸ਼ ਦੀ ਇਹ ਆਪ ਹੈ। ਤੇ ਕੱਟੀ ਕਿਹੜੇ ਬੁੱਲ ਦੀ ਨੂੰ ਜਨਮ ਦਿੱਤਾ ਇਹਨੇ?
ਹਾਂਜੀ ਹਾਂ। ਕੱਟੀ ਆਪਣੇ ਜੀ, ਆਪਣੇ ਉਹਦੇ ਬਾਦਲ ਫਾਰਮ ਦੇ ਸ਼ਹਿਨਸ਼ਾਹ ਦੀ ਜੀ।
ਬਾਦਲ ਫਾਰਮ ਦੀ ਹੈ ਬੱਚਾ। ਠੀਕ ਹੈ ਦੋਸਤੋ, ਬਾਦਲ ਫਾਰਮ ਦੇ ਵਿੱਚ ਜਿਹੜਾ ਸ਼ਹਿਨਸ਼ਾਹ ਬੁੱਲ ਹੈ ਉਹਦੀ ਇਹ ਕੱਟੀ ਝੋਟੀ ਨੇ ਦਿੱਤੀ ਹੈ। ਮਾਰਕਿੰਗ ਪ੍ਰੋਪਰ ਬਿਲਕੁਲ ਤੁਹਾਨੂੰ ਨਜ਼ਰ ਆਊਗੀ ਕੱਟੀ ਦੇ ਵਿੱਚ। ਬਾਕੀ ਝੋਟੀ ਵੀ ਜਿਹੜੀ ਉਸ।
ਇੱਕ ਬਾਈ ਜਗਜੀਤ, ਇਹ ਨਾ ਮਤਲਬ ਆਪਣੇ ਝੋਟੀ ਵਾਲੇ ਪਿੰਡ ਤੋਂ ਗੁਆਂਢ ਤੋਂ ਡਾਕਟਰ ਜਿਹੜਾ ਇੱਥੇ ਆਪਣੇ ਕਰਕੇ ਜਾਂਦਾ ਹੈ ਤੇ ਟੀਕੇ ਅਸੀਂ ਸੀਮਨ ਜਿਹੜੇ ਆਪ ਹੀ ਲੈ ਕੇ ਆਏ ਸੀ ਇਹਦੇ ਸ਼ਹਿਨਸ਼ਾਹ ਦੇ।
ਅੱਛਾ,
ਤਿੰਨ ਮੱਝਾਂ ਹੋਰ ਵੀ ਗੱਭਣਾਂ ਸ਼ਹਿਨਸ਼ਾਹ ਤੋਂ ਆਪਣੀਆਂ।
ਠੀਕ ਹੈ, ਠੀਕ ਹੈ। ਸ਼ਹਿਨਸ਼ਾਹ ਤੋਂ ਹੋਰ ਵੀ ਗੱਭਣ ਹੈਗੀਆਂ ਤੇ ਇਹ ਕੱਟੀ ਪਹਿਲੀ ਆ ਗਈ ਆਪਣੇ ਕੋਲ।
ਹਾਂਜੀ ਹਾਂ, ਇਹ ਪਹਿਲੀ ਆ ਗਈ ਸ਼ਹਿਨਸ਼ਾਹ ਦੀ ਜੀ।
ਠੀਕ ਹੈ। ਅੱਛਾ ਸਰਪੰਚ ਸਾਹਿਬ, 10 ਦਿਨ ਹੋ ਗਏ ਸੂਈ ਨੂੰ, ਕਿੰਨੇ ਦੁੱਧ ਤੇ ਚੱਲਦੀ ਝੋਟੀ?
ਇਹ ਹੋਊਗਾ ਜੀ ਮਤਲਬ ਸਾਡੇ ਤਾਂ ਜੋ ਬੰਦਾ ਗਿਆ ਕਰਕੇ ਪਿੰਡ ਚੋਂ ਸੱਦ ਕੇ ਚੋਂਦੇ ਸੀਗੇ, 10-11 ਕਿਲੋ ਪਾਸੇ ਹੋਊਗਾ ਜੀ ਇੱਥੇ ਜੀ
ਅੱਛਾ, 10-11 ਕਿਲੋ ਦੁੱਧ 10 ਦਿਨਾਂ ਦੀ ਸੂਈ ਥੱਲੇ ਹੈਗਾ।
ਹੈਗਾ ਜੀ।
ਅੱਛਾ, ਚਲੋ ਅਗਲੇ ਦੀ ਸੇਵਾ ਹੁੰਦੀ ਹੈ, ਜਿਹੜਾ ਖਰੀਦੂਗਾ ਆਪਦੀ ਸਮਝ ਨਾਲ ਖਰੀਦੇ।
ਹਾਂਜੀ,
ਤੁਹਾਡੇ ਕੋਲ ਰਹਿੰਦੀ ਹੈ ਤਾਂ ਕਿੰਨਾ ਦੁੱਧ ਤਿਆਰ ਕਰ ਲਓਗੇ?
ਅਸੀਂ ਤਾਂ 15 ਤੋਂ ਬਾਹਰ ਮੰਨਦੇ ਹਾਂ ਜੀ।
15 ਕਿਲੋ ਤੁਹਾਨੂੰ ਲੱਗਦਾ ਵੀ ਪਹਿਲਾਂ ਨਹੀਂ ਦੇ ਦੂਗੀ ਚਾਰ ਦੰਦ?
ਹਾਂ ਹਾਂਜੀ, ਇੱਕ ਹੋਰ ਹੈ ਬਾਈ ਜੀ ਆਪਣਾ ਜੀ, ਚਲੋ ਠੀਕ ਹੈਗਾ ਜੀ, ਥੋੜ੍ਹੀ ਜਿਹੀ ਨਾ ਸ਼ਾਇਦ ਸਾਡੇ ਵੀ ਹੁਣ ਬੰਦਾ ਲੇਬਰ ਵਾਲਾ ਉੱਠ ਗਿਆ ਤੇ ਬੰਦੇ ਥੋੜ੍ਹੀ ਜਿਹੀ ਨਾ ਵੀ ਮਾਮੂਲੀ ਜਿਹੀ ਚੋਲ 'ਚ ਸਖਤ ਆ ਜੀ, ਚਵਾਈ 'ਚ ਸਾਈਡ ਆ।
ਅੱਛਾ, ਠੀਕ ਹੈ। ਚੁਆਈ 'ਚ ਥੋੜੀ ਟਾਈਟ ਹੈ।
ਹਾਂਜੀ, ਤੇ ਫਿਰ ਉਹ ਬੁੜੀਆਂ ਨੂੰ ਥੋੜ੍ਹੀ ਜਿਹੀ ਦਿੱਕਤ ਸੀ, ਫਿਰ ਤਾਂ ਕਰਕੇ ਵੀ ਇਹ ਹੈ ਵੀ ਸੇਲ ਕਰ ਦਿੰਦੇ ਆ।
ਠੀਕ, ਠੀਕ ਹੈ। ਰੇਟ ਸਰਪੰਚ ਸਾਹਿਬ ਫਿਰ ਫੋਨ ਤੇ ਹੀ ਰੱਖਾਂਗੇ ਤਾਂ।
ਰੇਟ ਫੋਨ 'ਤੇ ਹੀ ਕਰ ਲਾਂਗੇ ਜੀ।
ਠੀਕ ਹੈ, ਤੋਰ ਕੇ ਦਿਖਾ ਦਈਏ ਬਾਈ, ਖੋਲਿਓ ਇਹਨੂੰ।
ਹਾਂਜੀ, ਦਿਖਾ ਲੈ ਜੀ,
ਦੋਸਤੋ ਤੋਰ ਕੇ ਝੋਟੀ ਦਿਖਾਉਣੇ ਆ। ਪਹਿਲਣ ਝੋਟੀ, ਚਾਰ ਦੰਦ। ਬਾਈ ਜੀ ਹੋਰਾਂ ਕੋਲ ਜਿਹੜਾ ਵੀਰ ਅੱਗੇ ਤੁਸੀਂ ਚੁਆਈ 'ਚ ਦੇਖਦੇ ਹੋਵੋਗੇ, ਉਹ ਪਰਦੇਸੀ ਵੀਰ ਸੀਗਾ ਤੇ ਉਹਨੂੰ ਕੰਮ ਪੈ ਗਿਆ, ਜਿਹਦੇ ਕਰਕੇ ਉਹ ਆਪਦੇ ਪਿੰਡ ਚਲਾ ਗਿਆ। ਤੇ ਇੱਥੋਂ ਪਿੰਡੋਂ ਹੀ ਬਾਈ ਜੀ ਹੋਰੀ ਕੁਛ ਵੀਰ ਹੈਗੇ ਆ ਜਿਹੜੇ ਸਹਿਜਚਾਰ ਵਾਲੇ, ਉਹਨਾਂ ਨੂੰ ਬੁਲਾਉਂਦੇ ਆ ਤੇ ਉਹਨਾਂ ਤੋਂ ਮਿਲਕਿੰਗ ਕਰਾਉਂਦੇ ਆ। 10 ਦਿਨਾਂ ਦੀ ਸੂਈ, ਮੇਰੇ ਖਿਆਲ 'ਚ ਤਿੰਨ ਬਾਈ ਆ ਜਿਹੜੇ ਇਹਨੂੰ ਵਾਰ-ਵਾਰ ਚੋ ਕੇ ਜਾਂਦੇ ਆ, ਮਤਲਬ ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ। ਵੱਡੀ ਗੱਲ ਆ ਵੀ ਸੀਲ ਸ਼ਰੀਫ, ਪਹਿਲਣ ਝੋਟੀ, ਚਾਰ ਦੰਦ, ਅਲਬਖਸ਼ ਬੁੱਲ ਦੀ ਧੀ ਹੈ। ਉਧਰ ਨੂੰ ਲੈ ਜਾਣੀ ਬਈ।
ਉਧਰ ਲੈ ਜਾ,
ਸ਼ਹਿਨਸ਼ਾਹ ਬੁੱਲ ਦੀ ਕੱਟੀ ਨੂੰ ਜਨਮ ਦਿੱਤਾ। ਡੀਲ ਤੁਸੀਂ ਬਾਈ ਜੀ ਹੋਰਾਂ ਨਾਲ ਕਰ ਲਿਓ ਤੇ ਕੱਟੀ ਜਿਹੜੀ ਉਹ ਚੰਗੀ ਕੀਮਤ ਤੇ ਬਾਈ ਜੀ ਹੋਰੀ ਰੱਖ ਲੈਣਗੇ, ਪਰ ਉਹ ਅੱਜ ਵੀਡੀਓ 'ਚ ਨਹੀਂ ਬੋਲਦੇ ਕਿਉਂਕਿ ਜਿਹਨੇ ਪੈਸੇ ਲਾਉਣੇ ਆ ਕੱਟੀ ਉਹਦਾ ਹੱਕ ਆ ਵੀ ਉਹ ਪਹਿਲਾਂ ਦੇਖੇ।
ਕੱਟੀ ਛੱਡ ਲੈਣੀ ਨਾਲ ਨਹੀਂ,
ਬਰੀਡਿੰਗ ਤੇ ਕੰਮ ਕਰਨਾ, ਚੰਗੀਆਂ ਕੱਟੀਆਂ ਕਾਹਨੂੰ ਮਿਲਦੀਆਂ। ਸੋ ਤੁਸੀਂ ਜ਼ਰੂਰ ਨਾਲ ਰੱਖ ਲਿਓ। ਸੋ ਦੋਸਤੋ ਦੇਖੋ ਝੋਟੀ ਪੱਕੇ ਹਵਾਨੇ ਦੀ ਝੋਟੀ ਹੈ, ਹਜੇ ਸਿਰਫ 10 ਦਿਨਾਂ ਦੀ ਸੂਈ, 10 ਕਿਲੋ ਤੋਂ ਬਾਹਰ ਦੁੱਧ ਹਾਜ਼ਰ ਹੈ। ਸੂਈ ਸਵਾਈ ਦੀ ਵੀ ਗੱਲ ਇਹ ਹੈ ਵੀ ਜਿੱਦਣ ਸੂਈ ਹੈ ਉਦਣ ਇਹਦੀ ਜੇਰ ਪੈਂਦੀ ਦੀ ਵੀਡੀਓ ਹੈਗੀ ਹੈ ਸਰਪੰਚ ਸਾਹਿਬ ਕੋਲ, ਤਾਜੀ ਸੂਈ ਦੀ ਵੀਡੀਓ ਹੈਗੀ ਆ, ਦਿਨ ਵੱਧ ਘੱਟ ਨਹੀਂ ਹੋਣਗੇ। ਥਣ ਬਹੁਤ ਸੋਹਣਾ। ਵੀਡੀਓ ਦੇ ਵਿੱਚ ਪਸਮਾ ਕਰਕੇ ਵੀ ਤੋਰਾਂਗੇ ਕਿਉਂਕਿ ਜਦੋਂ ਪੱਕੇ ਹਵਾਨੇ ਦੀ ਮੱਝ ਨੂੰ ਪਸਮਾਇਆ ਜਾਂਦਾ, ਹਵਾਨਾ ਹੋਰ ਸੋਹਣਾ ਲੱਗਦਾ, ਟਾਈਟ ਹੋ ਜਾਂਦਾ ਪੂਰਾ। ਤੇ ਇਧਰੋਂ ਤੁਸੀਂ ਥਣ ਦਾ ਸਾਈਜ਼ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦਾ ਰੁੱਖ ਹੈ ਇਹਦੇ। ਤੋਰ ਦੇ ਬਈ, ਬੰਨ ਦੇ ਉੱਥੇ ਮਾੜੀ। ਸੋ ਇਹ ਤੁਸੀਂ ਝੋਟੀ ਦੇਖੋ, ਬਹੁਤ ਸੋਹਣੀ ਬਾਈ ਜੀ ਹੋਰਾਂ ਨੇ ਸੰਭਾਲੀ ਹੈ। ਸੰਭਾਲ ਇਹਨਾਂ ਨਾਲ ਦੀ ਵਿਰਲਾ ਭਰਾ ਹੀ ਕਰੂਗਾ।
ਕੱਟੀ ਤੋਂ ਬਿਨਾਂ ਤੁਰਦੀ ਨਹੀਂ।
ਸ਼ਾਮ ਦਾ ਟਾਈਮ ਆ ਦੋਸਤੋ ਤੇ ਚਵਾਈ ਦੇ ਟਾਈਮ ਤੇ ਝੋਟੀ ਬੱਚੇ ਕੋਲੋਂ ਜਿਹੜਾ ਉਹ ਛੇਤੀ ਪਾਸੇ ਨਹੀਂ।
ਚੱਲ ਪਰੇ ਕੋਈ।
ਦੇਖੋ ਦੋਸਤੋ, ਪਹਿਲਣ ਝੋਟੀ ਸੁਭਾਅ ਦੀ ਵੀ ਪੂਰੀ ਠੰਡੀ ਸੀਲ ਦਿਸਦੀ ਹੈ। ਬਾਕੀ ਬੱਚਾ ਨਾਲ ਚੰਗਾ ਆ ਗਿਆ, ਕੱਟੀ ਆ ਗਈ ਹੈ। ਚੋ ਕੇ ਵੀਡੀਓ 'ਚ ਦਿਖਾ ਦਿਆਂਗੇ। ਥੋੜੀ ਜਿਹੜੀ ਧਾਰ ਹੈ ਉਹ ਟਾਈਟ ਹੈ, ਮਤਲਬ ਹੋ ਸਕਦਾ ਵੀ ਜਿਹੜਾ ਵੀਰ ਨਿੱਤ ਮੱਝਾਂ ਚੋਂਦਾ ਉਹਨੂੰ ਉਵੇਂ ਕੋਈ ਦਿੱਕਤ ਨਾ ਆਵੇ, ਕਿਉਂਕਿ ਸਰਪੰਚ ਸਾਹਿਬ ਕੋਲ ਜਿਹੜੇ ਵੀਰ ਰੂਟੀਨ 'ਚ ਮਿਲਕਿੰਗ ਕਰਦਾ ਸੀ ਉਹ ਚਲਾ ਗਿਆ, ਮੈਂ ਪਹਿਲਾਂ ਦੱਸ ਕੇ ਹਟਿਆ।
ਮੈਂ ਫੇਰ
ਦੋਸਤੋ ਦੇਖਿਓ ਤੁਸੀਂ ਪਸਮਾ ਕਿੱਡਾ ਸੋਹਣਾ ਕੀਤਾ ਝੋਟੀ ਨੇ। ਪਹਿਲਾਂ ਵੀ ਤੁਸੀਂ ਥਣ ਦੇਖੇ ਹੋਣਗੇ, ਹੁਣ ਬੱਚਾ ਨਾਲ ਤੋਰ ਕੇ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾ ਦਈਏ। ਕੁਛ ਤਾਂ ਟੈਟ ਇਸ ਕਰਕੇ ਵੀ ਪਸ਼ੂ ਹੋ ਜਾਂਦਾ ਕਈ ਵਾਰ, ਜਿਹੜਾ ਪਸਮਾ ਜਿੰਨਾ ਜ਼ਿਆਦਾ ਸਖਤ ਹੋਊਗਾ, ਜਿੰਨਾ ਦੁੱਧ ਜੋਸ਼ ਨਾਲ ਥਣਾਂ ਚ ਆਊਗਾ, ਸ਼ੁਰੂਆਤ ਦੇ ਵਿੱਚ ਉਹ ਪਸ਼ੂ ਥੋੜਾ ਟਾਈਟ ਵੀ ਲੱਗੂਗਾ ਚੁਆਈ ਦੇ ਵਿੱਚ, ਕਿਉਂਕਿ ਪਸਮਾ ਚੰਗੇ ਦੁੱਧ ਵਾਲੇ ਪਸ਼ੂ ਨੇ ਕਰਨਾ ਹੁੰਦਾ। ਬਹੁਤ ਸੋਹਣਾ ਥਣ ਦਾ ਸਾਈਜ਼ ਦੋਸਤੋ ਪਸਮਾ ਦੇ ਵਿੱਚ। ਵੈਸੇ ਨਾਰਮਲ ਥਣ ਹੈ, ਪਰ ਜਦੋਂ ਪਸਮਾ ਕਰ ਜਾਂਦੀ ਉਦੋਂ ਹੱਥੀਂ ਚੁਆਈ ਵਾਲਾ ਥਣ। ਸੋ ਵੀਡੀਓ ਦੇ ਵਿੱਚ ਹੁਣ ਆਪਾਂ ਧਾਰਾਂ ਵੀ ਜਿਹੜੀਆਂ ਮਾਰਾਂਗੇ, ਚੁਆਈ ਕਰ ਦੇਣੀ ਆ ਪ੍ਰੋਪਰ। ਵੈਸੇ ਮੈਂ ਹੋ ਸਕਦਾ ਵੀਡੀਓ ਜਿਹੜੀ ਕੱਟ ਕੱਟ ਕੇ ਬਣਾਵਾਂ, ਪ੍ਰੋਪਰ ਦੁੱਧ ਲਾਸਟ ਉੱਤੇ ਜ਼ਰੂਰ ਦਿਖਾ ਦੂੰਗਾ, ਪਰ ਮਿਲਕਿੰਗ ਜਿਹੜੀ ਉਹ ਤੁਸੀਂ ਕਰਨੀ ਹੋਊਗੀ, ਜਿਹੜੇ ਵੀਰ ਨੇ ਖਰੀਦਣੀ ਹੈ ਉਹ ਤੁਸੀਂ ਆਪਦਾ ਫਰਜ਼ ਸਮਝੋ ਤੇ ਤਸੱਲੀ ਤੁਸੀਂ ਕਰ ਸਕਦੇ ਹੋ। ਸੋ ਦੋਸਤੋ ਮਿਲਕਿੰਗ ਬਾਈ ਨੇ ਸ਼ੁਰੂ ਕਰਤੀ ਹੈ। ਇਦਾਂ ਦੀ ਧਾਰ, ਮੈਂ ਥੋੜਾ ਮੋਬਾਈਲ ਨੂੰ ਜ਼ੂਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਧਾਰ ਸਾਫ਼ ਸੁਥਰੀ ਹੈ। ਥੋੜੀ ਚੁਆਈ ਦੇ ਵਿੱਚ ਟੈਟ ਮੰਨ ਸਕਦੇ ਆ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਪਾਸ ਕਰ ਲੂਗਾ। ਕੋਈ ਮੱਝਾਂ ਆਮ ਤੌਰ ਤੇ ਇਸ ਤਰ੍ਹਾਂ ਰਹਿ ਵੀ ਜਾਂਦੀਆਂ, ਇਹਨਾਂ ਦੀ ਚੁਆਈ ਕਈ ਵਾਰ ਟੈਟ ਹੁੰਦੀ ਹੈ, ਪਰ ਇਹ ਵੀ ਨਹੀਂ ਹੈ ਵੀ ਬਹੁਤਾ ਜਿਹੜੀ ਉਹ ਬਰੀਕ ਧਾਰ ਆਊਗੀ। ਤੁਸੀਂ ਦੇਖੋਗੇ ਧਾਰ ਚੰਗੀ ਆ ਰਹੀ ਹੈ। ਬਾਈ ਪਿਛਲੇ ਥਣਾਂ ਚੋਂ ਵੀ ਮਾਰ ਦਿਓ ਧਾਰਾਂ ਥੋੜ੍ਹੀਆਂ। ਸੋ ਪਿਛਲੇ ਥਣਾਂ ਚੋਂ ਵੀ ਇੱਕ ਵਾਰ ਬਾਈ ਜੀ ਹੋਰੀ ਧਾਰ ਮਾਰਨਗੇ, ਤੁਸੀਂ ਇਹ ਦੇਖ ਲਓ। ਤੇ ਲਾਸਟ ਉੱਤੇ ਜਦੋਂ ਬਾਲਟੀ ਜਿਹੜੀ ਬਾਈ ਜੀ ਹੋਰੀ ਦੁੱਧ ਚੋ ਲੈਂਦੇ ਆ ਉਹ ਦਿਖਾ ਦਿਆਂਗੇ। ਹਾਲਾਂਕਿ ਬੱਚੇ ਨੂੰ ਵੀ ਦੁੱਧ ਵਿੱਚ ਛੱਡਿਆ ਜਾਣਾ ਤੇ ਉਹ ਜਿੰਨਾ ਦੁੱਧ ਬਾਲਟੀ 'ਚ ਹੋਊਗਾ ਤੁਹਾਨੂੰ ਵੀਡੀਓ ਦੇ ਲਾਸਟ 'ਤੇ ਦਿਖਾ ਦੂੰਗਾ। ਦੋਸਤੋ ਜਦੋਂ ਅੱਧੀ ਕੁ ਚਵਾਈ ਹੋ ਜਾਂਦੀ ਹੈ ਫਿਰ ਧਾਰ ਵੀ ਪੂਰੀ ਚੌੜੀ ਜਿਹੜੀ ਉਹ ਆਉਣ ਲੱਗ ਪੈਂਦੀ ਹੈ ਬਾਲਟੀ ਦੇ ਵਿੱਚ। ਉਹ ਲਗਭਗ ਚਵਾਈ ਨੇੜੇ ਹੀ ਹੈ ਤੇ ਤੁਹਾਨੂੰ ਮੈਂ ਬਾਲਟੀ 'ਚ ਦੁੱਧ ਇਹਦਾ ਦਿਖਾ ਦਿੰਦਾ। ਇੱਕ ਹੋਰ ਚੀਜ਼ ਹੈ ਦੋਸਤੋ, ਜਦੋਂ ਚਵਾਈ ਹੋ ਜਾਂਦੀ ਹੈ ਫਿਰ ਤੁਸੀਂ ਦੇਖੋ ਹਵਾਨਾ ਵੀ ਜਮਾਂ ਸੁੰਗੜ ਜਾਂਦਾ, ਕਿਉਂਕਿ ਮਿਲਕਿੰਗ ਤੋਂ ਬਾਅਦ 'ਚ ਪਸ਼ੂ ਨੁੱਚੜ ਜਾਣਾ ਚਾਹੀਦਾ। ਇਹ ਸਹੀ ਹਵਾਨੇ ਦੀ ਨਿਸ਼ਾਨੀ ਹੈ, ਦੁੱਧ ਵਾਲੇ ਹਵਾਨੇ ਦੀ ਖਾਸ ਕਰਕੇ ਜੇ ਗੱਲ ਕਰੀਏ। ਤੁਹਾਨੂੰ ਮਹਿਸੂਸ ਹੋਊਗਾ ਬਿਲਕੁਲ ਥਣ ਜਿਹੜੇ ਉਹ ਤੋਂ ਹਵਾਨਾ ਵੀ ਜਿਹੜਾ ਉਹ ਖਾਲੀ ਹੋ ਕੇ ਸੁੰਗੜ ਚੁੱਕਿਆ। ਸੋ ਦੁੱਧ ਲਗਭਗ ਬਾਈ ਨੇ ਚੋ ਲਿਆ ਦੋਸਤੋ, ਤੇ ਤੁਹਾਨੂੰ ਮੈਂ ਦਿਖਾ ਦੂੰਗਾ। ਵੈਸੇ ਇੱਕ ਆਈਡੀਆ ਦੇ ਦਿਆਂਗੇ ਬਾਲਟੀ ਦਿਖਾਉਣ ਦਾ, ਤਾਂ ਦੁੱਧ 2 ਟਾਈਮ ਚੋਇਓ, 3 ਟਾਈਮ ਚੋਇਓ, ਤੁਸੀਂ ਰਕਮ ਲਾਉਣੀ ਹੈ, ਜਿੰਨਾ ਦੱਸਿਆ ਉਹ ਤੋਂ ਵੱਧ ਨਿਕਲੂਗਾ, ਘਟਦਾ ਨਹੀਂਗਾ, ਕਿਉਂਕਿ ਹਰ ਰੋਜ਼ ਵਾਂਗੂ ਦੁੱਧ ਤੋਲਿਆ ਜਾਂਦਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਵੀ ਦੁੱਧ ਜਿਹੜਾ ਉਹ ਤੁਹਾਨੂੰ ਫਰਕ 'ਚ ਨਹੀਂ ਦੱਸਿਆ ਜਾਊਗਾ। ਸੋਹਣਾ ਢਾਂਚਾ ਝੋਟੀ ਦਾ ਦੋਸਤੋ, ਸਿੰਗ ਕੁੰਡੇ ਆ, ਮੂੰਹ ਮੱਥਾ ਸੋਹਣਾ, ਮਿਲਕ ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਹੈ, ਹਵਾਨੇ ਪੱਕੇ ਦੀ ਹੈ। ਦੁੱਧ ਬਾਲਟੀ 'ਚ ਪਹਿਲਾਂ ਝੋਟੀ ਦਾ ਤੁਸੀਂ ਦੇਖੋਗੇ ਬਿਲਕੁਲ ਨੇੜ ਬਾਲਟੀ ਕਰਤੀ ਹੈ।
ਸੋ ਲੰਬਾ ਟਾਈਮ ਦੁੱਧ ਪਿਆਊਗੀ, ਧਾਰ ਤੇ ਲੱਗੀ ਵੀ ਹੈ ਝੋਟੀ। ਸੋ ਦੁੱਧ ਦੇਖ ਲਓ ਦੋਸਤੋ, ਇਹ ਤੁਸੀਂ ਬਾਲਟੀ ਵੱਡੀ ਹੈ, ਉਸ ਹਿਸਾਬ ਤੇ ਪੂਰੀ ਬਾਲਟੀ ਜਿਹੜੀ ਭਰਤੀ। ਸੋ ਇਹ ਝੋਟੀ ਵਿਕਰੀ ਵਾਸਤੇ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤੁਸੀਂ ਸੰਪਰਕ ਕਰ ਸਕਦੇ ਹੋ ਸਰਪੰਚ ਸਾਹਿਬ ਦੇ ਨਾਲ। ਇਹ ਸਾਰੇ ਵੀਰ ਮੈਂ ਦੁਬਾਰਾ ਫਿਰ ਕੈਮਰਾ ਮਾਰ ਦਿੰਦਾ, ਇੱਥੇ ਆਏ ਸੀਗੇ। ਸੋ ਇਸ ਵੀਡੀਓ ਬਣਦੀ ਦੌਰਾਨ ਸਾਰੀ ਟੀਮ ਬਾਈ ਜੀ ਹੋਰਾਂ ਦੀ ਨਾਲ ਵੀਰ ਅਲੱਗ-ਅਲੱਗ ਪਿੰਡਾਂ ਤੋਂ ਪਹੁੰਚੇ ਹੋਏ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।